ਨੇ ਐਂ ਕਹਤਾ ਵੀ ਮੇਰੇ ਕੰਮ ਦੀ ਨਹੀਂ ਰਹੀ, ਉਹ ਅੱਗੋਂ ਜਵਾਬ ਦੇਣ ਲੱਗ ਗਿਆ। ਲਾਹਨਤ ਆ ਯਾਰ, ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਆਣੇ ਹੈ ਔਰ ਉਹਦੇ 'ਚ ਗੱਲ ਕਿਹਦੇ ਤੇ ਹੋ ਰਹੀ ਹੈ, ਵੋਟ ਕਿਹੜੀ ਗੱਲ ਤੇ ਪੈ ਰਹੀ ਹੈ? ਇਹਨਾਂ ਬੇਹੁਦਾ ਗੱਲਾਂ ਤੇ। ਔਰ ਜਿਹੜੇ ਬੇਹੁਦਾ ਗੱਲਾਂ ਕਰਦੇ ਨੇ, ਅਸੀਂ ਉਹਨਾਂ ਨੂੰ ਸਰਕਾਰਾਂ 'ਚ ਬਹਾ ਦਿੰਦੇ ਆ। ਜਾ ਕੇ ਉੱਥੇ ਪਾਰਲੀਮੈਂਟ 'ਚ ਬੋਲੇ ਇਹੀ ਸਾਡੇ ਇੱਥੋਂ ਦੇ ਮੈਂਬਰ ਪਾਰਲੀਮੈਂਟ ਕਿ ਡਾਈਂਗ ਰਹਿਣੀ ਚਾਹੀਦੀ ਹੈ। Can you ask? ਮੈਂ ਮੀਡੀਆ ਨੂੰ ਕਹੂੰਗਾ ਇਹਨਾਂ ਨੂੰ ਪੁੱਛਿਓ ਜੇ ਜ਼ਰਾ ਕਿ ਡਾਈਂਗ ਜੋ ਆ ਬੰਦੇ ਮਾਰ ਰਹੀ ਹੈ, ਜੋ ਇਹ ਕੈਮੀਕਲ ਕਲੀਨ ਹੁੰਦਾ ਹੈ, ਇਹ ਹੋ ਰਿਹਾ ਕਿ ਨਹੀਂ ਹੋ ਰਿਹਾ? ਇਹਨੂੰ ਜ਼ਰਾ ਐਨਜੀਟੀ ਦੀ ਫੁੱਲ ਫਾਰਮ ਪੁੱਛ ਲਿਓ ਜੇ। ਆਹ ਸਾਡੀ ਟ੍ਰੈਜਡੀ ਹੈ ਕਿ ਸਾਡੇ ਲੀਡਰ ਉਹ ਬਣਦੇ ਨੇ ਜੋ ਟਫਰ ਹੁੰਦੇ ਨੇ, ਸਾਡੇ ਲੀਡਰ ਉਹ ਬਣਦੇ ਨੇ ਜਿਨ੍ਹਾਂ ਨੂੰ ਪਤਾ ਹੀ ਕੁਝ ਨਹੀਂ ਆਪਦੀਆਂ ਗੱਲਾਂ ਦਾ। ਇਹ ਮੁੱਦਿਆਂ ਤੇ ਇਲੈਕਸ਼ਨ ਹੋਣ ਜਿਹਦੇ ਕਾਲਾ ਪਾਣੀ ਤੁਹਾਡੀ ਹੋਂਦ ਹੈ, ਇਹ ਪੰਜਾਬ ਦੀ ਜੀਵਨ ਲਈ ਸਭ ਤੋਂ ਜ਼ਰੂਰੀ ਸਰੋਤ ਪਾਣੀ ਹੈ। ਤੇ ਜੇ ਪਾਣੀ ਗੰਦਾ ਹੋ ਗਿਆ, ਪਾਣੀ ਬਚਿਆ ਨਾ, ਜਿਵੇਂ ਲੱਖੇ ਨੇ ਕਿਹਾ, ਤਾਂ ਆਪਾਂ ਕਰਾਂਗੇ ਕੀ? ਕੀ ਉਹਦੇ ਲਈ ਕੋਈ ਪਾਲਿਸੀ, ਕੋਈ ਮੁੱਦਾ, ਕੋਈ ਮੈਨੀਫੈਸਟੋ, ਕੋਈ ਗੱਲ ਹਰ ਰੋਜ਼ ਮੁੱਖ ਮੰਤਰੀ ਬੋਲਦਾ, ਕਿਤੇ ਕੀਤੀ? ਐਡਾ ਵੱਡਾ ਰੋਹ ਆ ਗਿਆ, ਇੰਨੇ ਲੋਕ ਆ ਗਏ, ਉਹਦੇ ਲਈ ਕੋਈ ਮੁੱਖ ਮੰਤਰੀ ਦੇ ਮੂੰਹ ਚੋਂ ਇੱਕ ਗੱਲ ਨਿਕਲੀ? ਕਿਉਂ ਨਹੀਂ ਨਿਕਲੀ? ਉਸ ਦਿਨ ਜੋ ਸਾਡੇ ਨਾਲ ਗੱਲਾਂ ਕਰ ਰਹੇ ਸੀ, ਇਹਨਾਂ ਨੂੰ ਲੂਪ 'ਚ ਲੈ ਕੇ ਗੱਲਾਂ ਹੋ ਰਹੀਆਂ ਸੀ, ਕਿਤੇ ਬਿਆਨ ਦਿੱਤਾ? ਕਿਉਂ ਨਹੀਂ ਦਿੱਤਾ? ਜੇ ਤੁਹਾਡੇ ਇਹ ਮੁੱਦੇ ਨਹੀਂ, ਆ ਅਮਰੀਕਾ ਦੇ ਇਲੈਕਸ਼ਨ ਨਹੀਂ ਵੇਖੇ ਆਪਾਂ? ਮੁੱਦਿਆਂ ਦੇ ਇਲੈਕਸ਼ਨ ਹੁੰਦੇ ਆ, ਸਾਡੇ ਇੱਥੇ ਬੇਹੁਦਾ ਗੱਲਾਂ ਤੇ ਇਲੈਕਸ਼ਨ ਹੁੰਦੇ ਨੇ। ਇਸੇ ਲਈ ਇਹ ਜਿਹੇ ਲੋਕ ਇਹ ਬਣਦੇ ਨੇ ਔਰ ਇਹੋ ਜਿਹਾ ਸੱਤਿਆਨਾਸ਼ ਕਰਦੇ ਨੇ ਜਿਵੇਂ ਉਹ ਕਰਦੇ ਨੇ ਪੰਜਾਬ ਦਾ, ਔਰ ਪਹਿਲਿਆਂ ਨੇ ਵੀ ਆਹੀ ਕੀਤਾ ਸੀ।
ਤੁਹਾਨੂੰ ਇੱਥੇ ਇੱਕ ਚੀਜ਼ ਦੱਸ ਦਈਏ ਵੀ ਹੁਣ ਗੱਲ ਇਲੈਕਸ਼ਨਾਂ ਦੀ ਆਈ ਹੈ ਕਾਰਪੋਰੇਸ਼ਨ ਦੇ।
ਗੋਲੀ ਗੋਲੀ ਬੋਲ ਬੋਲ।
ਦੋ ਹਜ਼ਾਰ ਛੇ ਸੱਤ ਦੀ ਰਿਪੋਰਟ ਸੀ ਪੀਏਯੂ ਦੀ, ਜਿਹਦੇ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਬੁੱਢਾ ਦਰਿਆ ਦੇ ਆਸੇ-ਪਾਸੇ ਬਾਰਾਂ ਸੌ ਬਾਰਾਂ ਸੌ ਫੁੱਟ ਦੋਨੋਂ ਪਾਸੇ ਪਾਣੀ ਜ਼ਹਿਰੀਲਾ ਹੋ ਚੁੱਕਾ ਹੈ। ਇਹ ਦੋ ਹਜ਼ਾਰ ਛੇ ਸੱਤ ਦੀਆਂ ਗੱਲਾਂ ਹੈ। ਤੇ ਦੋ ਹਜ਼ਾਰ ਵੀਹ ਦੇ ਵਿੱਚ ਐਨਜੀਟੀ ਦੀ ਮੋਨੀਟਰਿੰਗ ਕਮੇਟੀ ਕਹਿੰਦੀ ਹੈ ਕਿ ਤਾਜਪੁਰ ਦੇ ਜਿਹੜਾ ਡੰਪ ਹੈਗਾ ਤੇ ਜਿੱਥੇ ਬੁੱਢਾ ਦਰਿਆ ਹੈ ਜਾਂ ਜੇਲ੍ਹ ਹੈ, ਉੱਥੇ ਦਾ ਦੋ ਕਿਲੋਮੀਟਰ ਦਾ ਰੇਡੀਅਸ ਦਾ ਪਾਣੀ ਹੈਗਾ ਜ਼ਹਿਰੀਲਾ ਹੋ ਚੁੱਕਾ ਹੈ, ਪੀਣ ਦੇ ਲਾਇਕ ਨਹੀਂ ਹੈ, ਇਹਨੂੰ ਬੰਦ ਕੀਤਾ ਜਾਏ। ਕੀ ਹੁਣ ਇਹ ਕਾਉਂਸਲਰਾਂ ਦਾ ਮੁੱਦਾ ਨਹੀਂ ਹੋਣਾ ਚਾਹੀਦਾ ਕਿ ਜਿਹੜਾ ਪਾਣੀ, ਜ਼ਮੀਨੀ ਪਾਣੀ ਉੱਥੇ ਦੇ ਲੋਕਾਂ ਨੂੰ ਪਿਆਇਆ ਜਾ ਰਿਹਾ ਹੈ, ਕੀ ਉਹ ਪਾਣੀ ਜਿਹੜਾ ਹੈਗਾ ਜਿਹੜਾ ਜ਼ਹਿਰੀਲਾ ਹੈ, ਉਹਦੀ ਜਗ੍ਹਾ ਤੇ ਹੋਰ ਕਿਤੋਂ ਪਾਣੀ ਮਿਲੇ? ਇਹ ਹੁਣ ਲੋਕਾਂ ਨੇ ਦੇਖਣਾ। ਲੁਧਿਆਣੇ ਦੇ ਪੰਜਾਬ ਖੜਾ ਹੋ ਗਿਆ, ਲੁਧਿਆਣੇ ਤੋਂ ਲੋਕੀ ਘੱਟ ਨਿਕਲੇ ਉਸ ਦਿਨ, ਪਰ ਸਾਨੂੰ ਇਹ ਹੈ ਕਿ ਲੁਧਿਆਣੇ ਦੇ ਲੋਕੀ ਬਾਹਰ ਨਿਕਲਣ, ਆਪਣੀ ਆਵਾਜ਼ ਚੱਕਣ ਤੇ ਆਪਣੇ ਬੱਚਿਆਂ ਦੇ ਲਈ ਸਾਫ਼ ਪਾਣੀ ਦੀ ਆਵਾਜ਼ ਚੱਕਣ ਕਿ ਜਿਹੜਾ ਬੁੱਢੇ ਦਰਿਆ ਦੇ ਆਸੇ-ਪਾਸੇ ਜਿਹੜਾ ਬਾਰਾਂ ਸੌ ਫੁੱਟ ਤੱਕ ਤਾਂ ਦੋ ਹਜ਼ਾਰ ਛੇ ਸੱਤ ਸੀ, ਅੱਜ ਤੱਕ ਘੱਟੋ ਘੱਟ ਢਾਈ ਢਾਈ ਤਿੰਨ ਤਿੰਨ ਕਿਲੋਮੀਟਰ ਮਾਰ ਮਾਰ ਚੁੱਕਾ ਹੋਏਗਾ। ਤੇ ਨਗਰ ਨਿਗਮ ਦੇ ਜਿਹੜੇ ਪਾਣੀ ਦੀ ਸਪਲਾਈ ਹੈ, ਉਹ ਜ਼ਮੀਨੀ ਪਾਣੀ ਦੀ ਸਪਲਾਈ ਹੈ।
ਪਾਣੀ, ਸਾਫ਼ ਪਾਣੀ ਲੈ ਕੇ ਅੱਜ ਮੁੱਦਾ ਬਣਨਾ ਚਾਹੀਦਾ ਲੁਧਿਆਣੇ ਦੇ ਇਲੈਕਸ਼ਨਾਂ ਵਿੱਚ। ਤੇ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਜਿਹੜਾ ਵੀ ਤੁਹਾਡੇ ਕੋਲ ਵੋਟ ਮੰਗਣ ਆ ਰਿਹਾ ਹੈ, ਉਹਦੇ ਕੋਲੋਂ ਸਾਫ਼ ਪਾਣੀ ਬਾਰੇ ਗੱਲ ਕਰੋ, ਸਾਫ਼ ਹਵਾ ਬਾਰੇ ਗੱਲ ਕਰੋ। ਇਹੀ ਮੁੱਦਾ ਅੱਜ ਲੁਧਿਆਣੇ ਦਾ ਤੇ ਪੂਰੇ ਪੰਜਾਬ ਦਾ ਹੋਣਾ ਚਾਹੀਦਾ।
ਕਪਿਲ ਜੀ, ਇਹਦੇ ਵਿੱਚ ਜਿਵੇਂ ਤੁਸੀਂ ਕਿਹਾ, ਤੁਸੀਂ ਇੰਜੀਨੀਅਰ ਵੀ ਹੈਗੇ ਹੋ, ਆਪ ਬਹੁਤ ਅੱਛਾ ਮੁੱਦਾ ਚੱਕਿਆ।
ਕਪਿਲ ਜੀ, ਇੱਕ
ਅਸੀਂ ਇਹ ਸਮਝਣਾ ਚਾਹੁੰਦੇ ਹਾਂ, ਪ੍ਰੋਬਲਮ ਤਾਂ ਹੈਗੀ ਹੈ, ਨੋ ਡਾਊਟ ਇਹ ਹੈਗੀ ਹੈ, ਇਹ ਤੁਹਾਡੇ ਘਰ ਲਈ ਵੀ ਹੈ, ਮੇਰੇ ਘਰ ਲਈ ਵੀ ਹੈ, ਸਭ ਦੇ ਘਰ ਲਈ ਹੈ। ਕੀ ਇਹਦਾ ਪੈਰਲਲੀ ਸੋਲੂਸ਼ਨ ਵੀ ਕੋਈ ਹੈਗਾ? ਕਿਉਂਕਿ ਤੁਸੀਂ ਲੋਕਾਂ ਨੇ ਸਟੱਡੀ ਕੀਤਾ ਤਾਂ ਕੋਈ ਸੋਲੂਸ਼ਨ ਵੀ ਦਈਏ, ਕਿਉਂਕਿ ਅਕਸਰ ਅਸੀਂ ਪ੍ਰੋਬਲਮ ਚੱਕਦੇ ਹਾਂ, ਪਰ ਪੈਰਲਲੀ ਜੇ ਸੋਲੂਸ਼ਨ ਵੀ ਦੱਸਿਆ ਜਾਵੇ।
ਇੱਕ ਮਿੰਟ, ਉਹਦੇ ਇੱਕ ਮਿੰਟ, ਇੱਕ ਮਿੰਟ, ਉਹਦੀ ਦੱਸ ਅੰਡਰਸਟੈਂਡ ਅੰਡਰਸਟੈਂਡ ਮੈਂ ਤੁਹਾਨੂੰ, ਨਹੀਂ ਨਹੀਂ, ਇੱਕ ਮਿੰਟ, ਇੱਕ ਗੱਲ ਤੁਹਾਨੂੰ ਮੈਂ ਦੱਸ, ਪਰ ਕੀ ਇਹ ਸਾਨੂੰ ਲਿਖ ਕੇ ਦੇਊਗੀ ਗਵਰਨਮੈਂਟ ਤੇ ਇੰਡਸਟਰੀ ਵਾਲੇ ਸਾਡਾ ਸੋਲੂਸ਼ਨ ਮੰਨਿਆ ਜਾਊਗਾ ਜਾਂ ਸਾਡੇ ਨਾਲ ਉਸ ਤੇ ਗੱਲ? ਪ੍ਰੋਬਲਮ ਪਤਾ ਕੀ ਹੈ, ਅਸੀਂ ਕਿਉਂ ਨਹੀਂ ਦੇ ਰਹੇ? ਇਹ ਸਾਨੂੰ ਉਲਝਾਉਣਾ ਚਾਹੁੰਦੇ ਨੇ, ਜਿਵੇਂ ਕਿ ਹੁਣ ਤੱਕ ਹੁੰਦਾ ਰਿਹਾ। ਅਸੀਂ ਬਹੁਤ ਸਾਰੇ ਆਈਏਐਸ, ਆਈਪੀਐਸ, ਕੇਕੇ ਕੇਕੇਐਫ ਹੈ Gill ਸਾਹਿਬ, ਕੇਕੇਐਫ ਦੀ ਮੀਟਿੰਗ ਲਈ, ਉਹਦੇ ਚ ਉਹਨਾਂ ਨੇ ਦੱਸੀਆਂ ਆਹੀ ਗੱਲਾਂ। ਦੇਖੋ ਜੀ ਆ, ਮੈਂ ਕਿਹਾ ਮਸਲਾ ਹੱਲ ਪਤਾ ਕਿਉਂ ਨਹੀਂ ਹੋਇਆ? ਇਹਨਾਂ ਗੱਲਾਂ ਕਰਕੇ ਨਹੀਂ ਹੋਇਆ ਕਿ ਜਿਹੜੀ ਗੱਲ ਹੈ ਸੋਲੂਸ਼ਨ ਤੇ ਉਲਝਾ ਲੈਣਗੇ, ਜਿਹੜਾ ਅਸਲ ਗੰਦ ਪਾ ਰਿਹਾ ਉਹ ਉਵੇਂ ਚੱਲੀ ਜਾਊਗਾ। ਹੁਣ ਕੀ ਕਿਹਾ ਸੀ ਗੋਗੀ ਉਹਨਾਂ ਨੇ, ਜਿਹੜੀ ਲੱਖੇ ਨੇ ਜ਼ਿਕਰ ਕੀਤਾ ਜੀ, ਇਹ ਪਲਾਂਟ ਛੋਟਾ ਹੈ ਕਲੀਨ ਕਰਨ ਵਾਲਾ, ਇਹ ਵੱਡਾ ਹੋਣਾ ਚਾਹੀਦੀ, ਕਪੈਸਿਟੀ ਜ਼ਿਆਦਾ ਚਾਹੀਦੀ ਹੈ। ਜਿਹੜੇ ਸਾਢੇ ਛੇ ਸੌ ਕਰੋੜ ਲੱਗੇ ਆ, ਉਹ ਅਸਲ ਚ ਕਰਪਸ਼ਨ ਹੋ ਗਈ। ਉਹ ਯਾਰ, ਅਸੀਂ ਕਹਿ ਰਹੇ ਹਾਂ ਸਾਰੀਆਂ ਗੱਲਾਂ ਕਰੋ, ਪਰ ਅਸੀਂ ਬੇਸ ਬੇਸਿਕ ਗੱਲ ਕਰ ਰਹੇ ਹਾਂ। ਆ ਡਾਈਂਗ ਵਾਲੇ ਵੀ ਆਂਹਦੇ ਨੇ ਕਿ ਗੰਦਾ ਤਾਂ ਹੈ, ਅਸੀਂ ਨਹੀਂ ਕੀਤਾ, ਉਹਨਾਂ ਨੇ ਕੀਤਾ। ਸੋ ਅਸੀਂ ਉਹੀ ਗੱਲ ਕਰ ਰਹੇ ਹਾਂ ਕਿ ਜੋ ਗੰਦਾ ਹੈ, ਜਿਹਨੂੰ ਸਾਰੇ ਕਹਿੰਦੇ ਨੇ ਮੰਨ ਚੁੱਕੇ ਨੇ ਗੰਦਾ, ਉਹਨੂੰ ਬੰਦ ਕਰੋ ਬਸ।
ਸਰ, ਤੁਹਾਡੀ ਗੱਲ ਬੜੀ ਵਧੀਆ ਹੈ।
ਇੱਕ
ਪ੍ਰੋਬਲਮ ਆ, ਅਸੀਂ ਗੱਲ ਨੂੰ ਹੇਵਾ ਹੀ ਨਹੀਂ ਹੋਣ ਦੇਣਾ, ਐ ਲੈ ਕੇ ਜਾਣਾ।
ਨਹੀਂ ਨਹੀਂ, ਤੁਹਾਡੀ ਗੱਲ ਵਧੀਆ ਹੈ ਕਿ ਹੁਣ ਬਾਈ ਤਰੀਕ ਦੇ ਤਾਂ ਆਰਡਰ ਹੋ ਗਏ। ਇਹ ਮੁੱਦਾ ਚੱਕਿਆ ਵੀ ਮੈਂ ਕਿ ਬਾਈ ਤਰੀਕ ਨੂੰ ਆਰਡਰ ਹੋ ਗਏ, ਉਹ ਕੱਟਣੇ ਹੀ ਕੱਟਣੇ ਆ ਕਨੈਕਸ਼ਨ, ਠੀਕ ਹੈ।
ਹੂੰ
ਪੈਰਲਲੀ ਹੋ ਸਕਦਾ ਹੈ ਕਈ, ਜਿਵੇਂ ਤੁਸੀਂ ਸਮਝਾ ਰਹੇ ਹੋ, ਕਈ ਬੰਦੇ ਵਿੱਚੋਂ ਸਮਝਣਾ ਚਾਹੁੰਦੇ ਹੋਣ, ਜੇ ਸੋਲੂਸ਼ਨ ਜਿਵੇਂ ਤੁਸੀਂ ਮੀਡੀਆ ਦੇ ਥਰੂ, ਅਸੀਂ ਨਹੀਂ ਕਹਿੰਦੇ ਉਹਨਾਂ ਨੂੰ, ਜਿਵੇਂ ਸਾਨੂੰ ਤੁਸੀਂ ਪ੍ਰੋਬਲਮ ਦੱਸੀ, ਨਾਲ ਸੋਲੂਸ਼ਨ ਵੀ ਦੱਸਿਆ ਜਾਏ, ਹੋ ਸਕਦਾ
ਸਰ,
ਨਹੀਂ, ਉਹ ਤੁਹਾਨੂੰ ਅਸੀਂ ਅੱਡ
ਕੋਈ।
ਇੱਕ ਮਿੰਟ, ਮੈਂ ਇੱਕ ਚੀਜ਼ ਇਹਦੇ ਚ ਇੱਕ ਚੀਜ਼ ਐਡ ਕਰ ਦਿਆਂ ਸਰ।
ਦੱਸ ਦਿਆਂਗੇ, ਉਹ ਅੱਡ ਦੱਸ ਦਿਆਂਗੇ।
ਜਦੋਂ ਕੋਈ ਕਾਨੂੰਨ ਬਣਦਾ ਹੈ, ਉਹ ਕਾਹਦੇ ਲਈ ਬਣਦਾ ਹੈ? ਉੱਨੀ ਸੌ ਚੁਹੱਤਰ ਚ ਸਾਡਾ ਇੱਕ ਪਾਣੀ ਦਾ ਕਾਨੂੰਨ ਬਣਿਆ, ਜਿਹਦੇ ਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਕਿਸੇ ਵੀ ਦਰਿਆ ਦੇ ਵਿੱਚ, ਪਾਣੀ ਦੇ ਸਰੋਤ ਦੇ ਵਿੱਚ, ਪਾਣੀ ਦੇ ਸਰੋਤ ਦੇ ਵਿੱਚ ਕੋਈ ਵੀ ਤਰ੍ਹਾਂ ਦਾ ਪੋਲੂਸ਼ਨ ਨਹੀਂ ਹੋਏਗਾ। ਆਪਣੀ ਗੱਲ ਚਾਲੀ ਸਾਲਾਂ ਦੀ ਹੋ ਰਹੀ ਹੈ। ਕਾਨੂੰਨ ਬਣਨ ਤੋਂ ਬਾਅਦ ਇਹ ਫੈਕਟਰੀਆਂ ਲੱਗਦੀਆਂ। ਕਿੱਦਾਂ ਲੱਗੀਆਂ ਜੀ? ਬੁੱਢੇ ਦਰਿਆ ਦੇ ਵਿੱਚ ਪਾਣ ਪਾਣੀ ਜਿਹੜਾ ਜ਼ਹਿਰੀਲਾ ਪਾਣੀ ਪਾਉਣ ਦਾ ਹੱਕ ਦਿੱਤਾ ਕਿਹਨੇ? ਉਦੋਂ ਸਾਡਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਕਿੱਥੇ ਸੀ? ਜੇ ਪਹਿਲੇ ਹੀ ਇਹਨਾਂ ਨੇ ਸੋਲੂਸ਼ਨ ਲੈ ਕੇ ਚੱਲੇ ਹੁੰਦੇ, ਅੱਜ ਇਹ ਹਾਲਤ ਹੀ ਨਾ ਹੁੰਦੀ। ਸਰ, ਸੋਲੂਸ਼ਨ ਕਰੀਪੁਰ ਕਰੀਪੁਰ ਦੇ ਵਿੱਚ ਨਹੀਂ ਹੋਇਆ ਜੀ, ਤਮਿਲਨਾਡੂ ਚ? ਉਦੋਂ ਫੈਕਟਰੀਆਂ ਬੰਦ ਹੋਈਆਂ ਤਾਂ ਹੀ ਜਾ ਕੇ ਸੋਲੂਸ਼ਨ ਨਿਕਲਿਆ। ਸਾਡੂ ਸਾਡੇ ਪਾਣੀ ਸਾਫ਼ ਚਾਹੀਦੇ, ਸਾਡੇ ਦਰਿਆ ਸਾਫ਼ ਨੇ, ਵਿੱਚ ਕਾਲਾ ਪਾਣੀ ਪਾਣਾ ਬੰਦ ਕਰ ਦਿਓ। ਸੋਲੂਸ਼ਨ ਇੱਥੇ ਹੀ ਹੈ।
ਕਪਿਲ ਜੀ,
ਤੁਸੀਂ ਫੈਕਟਰੀ ਜਿੱਥੇ ਮਰਜ਼ੀ ਲੈ ਕੇ ਜਾਓ, ਸੋਲੂਸ਼ਨ ਇਹੀ ਹੈ ਕਿ ਤੁਹਾਨੂੰ ਜ਼ੀਰੋ ਲਿਕੁਇਡ ਡਿਸਚਾਰਜ ਤੇ ਚੱਲਣਾ ਪਏਗਾ। ਇਹੀ ਕਾਨੂੰਨ ਹੈ।
ਜਸਕੀਰਤ ਜੀ, ਇੱਕ ਜਿਹੜਾ ਤਿੰਨ ਸੀਡੀ ਪਲਾਂਟ ਦਾ ਹੋ ਗਿਆ, ਇੱਕ ਹੈਗਾ ਜੇਬੀਆਰ, ਜਿਹਦੇ ਵਿੱਚ ਕੀ ਬਿਲਕੁਲ ਨਿਰਾ ਜ਼ਹਿਰ ਹੁੰਦਾ ਹੈ।
ਟਰਾਈ ਲਾਇਆ ਉਹ।
ਉਹਦਾ ਸਟੇਟਸ ਕੀ ਹੈਗਾ? ਹਲੇ ਤੱਕ ਐਨਜੀਟੀ ਚ ਕੁਝ ਉਹ ਚੱਲ ਰਿਹਾ ਕਿ ਸਿਰਫ ਹਜੇ ਉਹ ਔਨ the ਵੇ ਹੈਗਾ? ਕਿਉਂਕਿ ਉਹਦੇ ਕੋਈ ਕੈਪੈਸਿਟੀ, ਤੁਹਾਡੇ ਹੀ ਇੱਕ ਬੰਦੇ ਨੇ ਉਹਨਾਂ ਨੂੰ ਪੁੱਛਿਆ ਸੀ ਕਿ ਇਹ ਜਿਹੜਾ ਉਹਦੇ H C L ਜਿਹੜਾ ਯੂਜ਼ ਕਰਦੇ ਆ, ਕਲੀਨ ਕਰ ਸਕਦਾ?
ਦੇਖੋ, ਉਹ
ਉਹਦਾ ਜਵਾਬ ਸੀ ਨਹੀਂ।
ਨਹੀਂ ਕਰ ਸਕਦਾ।
ਤੇ ਫਿਰ ਉਹ ਉਹ ਤਾਂ ਨਿਰਾ ਜ਼ਹਿਰ ਸੁੱਟ ਰਿਹਾ, ਉਹ ਤਾਂ ਸਾਫ਼ ਹੀ ਵੀ ਨਹੀਂ ਕਰ ਰਿਹਾ ਪਾਣੀ।
ਦੋ ਉਹਦੇ ਵਿੱਚ ਦੋ ਦੋ ਮੋਟੀਆਂ ਗੱਲਾਂ ਜੀ ਉਹਦੇ ਵਿੱਚ ਵੀ। ਇਲੈਕਟ੍ਰੋਪਲੇਟਿੰਗ ਵਾਲਾ ਚੰਗਾ ਕੀਤਾ ਤੁਸੀਂ ਸਵਾਲ ਪੁੱਛ ਲਿਆ, ਕਿਉਂਕਿ ਡਾਈਂਗ ਵਾਲੇ ਬਹੁਤ ਕਹਿੰਦੇ ਕਿ ਸਿਰਫ ਸਾਡੀ ਗੱਲ ਹੁੰਦੀ ਆ, ਇਲੈਕਟ੍ਰੋਪਲੇਟਿੰਗ ਦੀ ਵੀ ਸੁਣ ਲਓ। ਉਹਨਾਂ ਦੇ ਕੋਲ ਜਿੰਨਾ ਪਾਣੀ ਪਹੁੰਚ ਰਿਹਾ ਹੈ, ਓਨੇ ਦਾ ਉਹ ਕੀ ਕਰ ਰਹੇ ਆ, ਉਹ ਇੱਕ ਸਵਾਲ ਹੈ ਜਿਹਦਾ ਤੁਸੀਂ ਗੱਲ ਕਰ ਰਹੇ ਹੋ। ਪਰ ਉਸ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਸਾਰਾ ਪਾਣੀ ਉਹਨਾਂ ਦੇ ਕੋਲ ਪਹੁੰਚ ਵੀ ਰਿਹਾ? ਜਿਹੜੇ ਕਿ ਐਸਟੀਮੇਟ ਇਹ ਕਹਿੰਦਾ ਹੈ ਕਿ ਘੱਟੋ ਘੱਟ ਵਨ ਥਰਡ, ਮਤਲਬ ਟੂ ਥਰਡ ਪਾਣੀ ਤਾਂ ਪਹੁੰਚ ਹੀ ਨਹੀਂ ਰਿਹਾ ਜਾਂ ਉਸ ਤੋਂ ਵੀ ਜ਼ਿਆਦਾ। ਸੋ ਇਹ ਜਿਹੜਾ ਪਾਣੀ ਪਹੁੰਚ ਨਹੀਂ ਰਿਹਾ, ਇਹ ਚੋਰੀ ਹੋ ਰਹੀ ਹੈ ਬਹੁਤ ਵੱਡੇ ਪੱਧਰ ਤੇ। ਔਰ ਬੁੱਢੇ ਦਰਿਆ ਦੇ ਵਿੱਚ ਜਿਹੜੀਆਂ ਹੈਵੀ ਮੈਟਲਸ ਆ ਰਹੀਆਂ, ਜਿਹੜੇ ਹੋਰ ਕਈ ਤਰ੍ਹਾਂ ਦੀਆਂ ਜ਼ਹਿਰਾਂ ਆ ਰਹੀਆਂ, ਇਹ ਚੋਰੀ ਕੌਣ ਹੋਣ ਦੇ ਰਿਹਾ? ਇਹ ਮਿਲੀ ਭੁਗਤ ਹੋਣ ਦੇ ਰਹੀ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ। ਤੇ ਇਹ ਮਿਲੀ ਭੁਗਤ ਹੁਣ ਐਕਸਪੋਜ਼ ਹੋ ਚੁੱਕੀ ਹੈ ਐਨਜੀਟੀ 'ਚ ਵੀ, ਲੋਕਾਂ ਦੀ ਕਚਹਿਰੀ 'ਚ ਵੀ। ਤੇ ਜੋ ਡਾਈਂਗ ਦਾ ਹੱਲ ਨਿਕਲੂਗਾ, ਉਹਦੇ ਨਾਲ ਹੀ ਇਦਾਂ ਦਾ ਇਲੈਕਟ੍ਰੋਪਲੇਟਿੰਗ ਦਾ ਵੀ ਹੱਲ ਨਿਕਲੂਗਾ ਔਰ ਜੇਬੀਆਰ ਦਾ ਵੀ ਹੱਲ ਨਿਕਲੂਗਾ, ਕਿਉਂਕਿ ਇਹ ਮਿਲੀ ਭੁਗਤ ਦੇ ਕਰਕੇ ਜੇਬੀਆਰ ਵੀ ਬਿਲਕੁਲ ਮਿਲੀ ਭੁਗਤ ਦਾ ਇੱਕ ਹਿੱਸਾ ਹੋ ਸਕਦੀ ਹੈ, ਕਿਉਂਕਿ ਪੀਪੀਸੀ ਵੀ ਮਿਲੀ ਭੁਗਤ ਦਾ ਹਿੱਸਾ ਹੈ ਤੇ ਜਿਹੜੇ ਉਹਦੇ ਨਾਲ ਮਿਲੇ ਹੋਏ ਹੈ। ਤਾਂ ਪੰਜਾਬ ਦੇ ਲੋਕਾਂ ਨੂੰ ਇਹ ਸਾਰੀਆਂ ਮਿਲੀ ਭੁਗਤਾਂ ਐਕਸਪੋਜ਼ ਕਰਕੇ ਹੀ ਇਹਦਾ ਹੱਲ ਜਿਹੜਾ ਮਿਲਣਾ ਹੈ। ਇਲੀਗਲ ਕਨੈਕਸ਼ਨ ਜਿੰਨੇ ਵੀ ਹੈਗੇ ਆ, ਇਹ ਇੱਕ ਮੈਂ ਬੜੀ ਗੱਲ ਕਲੀਅਰ ਕਰ ਦਿਆਂ, ਇਲੀਗਲ ਕਨੈਕਸ਼ਨ ਜਿੰਨੇ ਵੀ ਹੈਗੇ ਆ, ਉਹਨਾਂ ਵਾਸਤੇ ਟੈਕਨੀਕਲ ਸੋਲੂਸ਼ਨਾਂ ਦੀ ਕੋਈ ਲੋੜ ਨਹੀਂ ਹੈ, ਉਹ ਤਾਂ ਬੰਦ ਹੀ ਕਰਨੇ ਪੈਣਗੇ। ਟੈਕਨੀਕਲ ਸੋਲੂਸ਼ਨ ਜਿਵੇਂ ਮਾਨ ਸਾਹਿਬ ਨੇ ਕਿਹਾ ਓਜ਼ੋਨ ਲਿਆਵਾਂਗੇ, ਫਲਾਣਾ ਕਰਾਂਗੇ, ਉਹ ਉਹਨਾਂ ਵਾਸਤੇ ਕੰਸੀਡਰ ਹੋ ਸਕਦੇ ਆ ਜਿਹੜੇ ਲੀਗਲ ਹੈਗੇ ਆ। ਉਹ ਜਦੋਂ ਤੁਸੀਂ ਇਲੀਗਲ ਕੱਟਤੇ, ਵੈਸੇ ਹੀ ਪ੍ਰੋਬਲਮ ਅੱਸੀ ਪਰਸੈਂਟ ਖਤਮ ਹੋ ਜਾਣੀ ਹੈ। ਕੱਟੋ ਤਾਂ ਸਹੀ।
ਇੱਕ ਚੀਜ਼
ਇਹਦਾ ਇਹਦਾ ਇੱਕ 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 ਮਿੰਟ, ਇੱਕ ਆਨਸਰ ਤੁਹਾਨੂੰ, ਕੁਐਸਚਨ ਤੁਹਾਡਾ ਜੇਵੀਆਰ ਨਾਲ ਸੀ। ਇੱਕ ਜੇਵੀਆਰ ਹੋਰ ਬਣਾਉਣਾ ਚਾਹ ਰਹੇ ਸੀ ਹੁਣੇ ਪਿੱਛੇ ਜੇ ਡੀਸੀ ਸਾਹਿਬ ਟਰਾਂਸਪੋਰਟ ਨਗਰ ਗਏ, ਪਿਕ ਐਂਡ ਟਰੀਟ ਉਹਦਾ ਮਾਡਲ ਹੁੰਦਾ ਵੀ ਪਾਣੀ ਚੱਕ ਕੇ ਜਾਓ ਤੇ ਟਰੀਟ ਕਰੋ। ਉਹ ਡਾਈਂਗ ਇੰਡਸਟਰੀ ਸਕੈਟਰਡ ਦਾ ਬਣਾਉਣਾ ਚਾਹੁੰਦੇ। ਜਦੋਂ ਜੇਵੀਆਰ ਦਾ ਨਹੀਂ ਚੱਲ ਰਿਹਾ, ਜਿਹੜੇ ਕਿ ਇਲਜ਼ਾਮ ਨੇ ਆਪਣੇ ਡਾਈਂਗ ਇੰਡਸਟਰੀ ਦੇ ਕਿ ਇਹ ਜਿਹੜਾ ਪਾਣੀ ਇਹਨਾਂ ਟਰੀਟ ਕਰਕੇ ਇਹਨਾਂ ਨੇ ਬੂਟਿਆਂ ਨੂੰ ਲਾਣਾ ਸੀ, ਉਹਦੇ ਟੈਂਕਰਾਂ ਚੋਂ ਸਾਫ਼ ਪਾਣੀ ਫੜਿਆ ਗਿਆ ਜਿਹੜਾ ਪੰਪ ਤੋਂ ਲਿਆ ਗਿਆ, ਜਿਹੜਾ ਟਰੀਟਡ ਵਾਟਰ ਹੈ ਹੀ ਨਹੀਂ ਹੈ। ਜਿਹੜਾ ਮੈਨੂੰ ਕੋਈ ਕਹਿੰਦਾ ਜੀ ਅਸੀਂ ਸਿਰਫ ਪੋਲੂਟਿੰਗ ਇੰਡਸਟਰੀ ਦੇ ਅਗੇਂਸਟ ਆ, ਜੇ ਨੱਬੇ ਪਰਸੈਂਟ ਇੰਡਸਟਰੀ ਵੀ ਪੋਲੂਟਿੰਗ ਹੈ ਤਾਂ ਅਸੀਂ ਉਹਦੇ ਅਗੇਂਸਟ ਆ। ਅਸੀਂ ਪ੍ਰਮਾਣਿਤ ਇੰਡਸਟਰੀ ਜਿਹੜੀ ਪ੍ਰੋਪਰ ਢੰਗਾਂ ਨਾਲ ਚੱਲ, ਜ਼ੀਰੋ ਲਿਕੁਇਡ ਡਿਸਚਾਰਜ ਤੇ ਆੜ੍ਹਤੀ ਵਾਲੇ ਗਏ ਆ ਨਾ, ਜਾਣਾ ਸਰਕਾਰ ਨੂੰ ਸਿਰਫ ਟੁੰਬਣਾ ਦੇਣ ਦੀ ਜ਼ਰੂਰਤ ਹੈ। ਛੋਟੇ ਬੰਦਿਆਂ ਦਾ ਕੀ ਬਣੇਗਾ? ਹੁਣ ਜਸਕੀਰਤ ਜੀ ਨੇ ਗੱਲ ਕੀਤੀ ਹੈ, ਸਤਾਰਾਂ ਸੌ ਰਜਿਸਟਰਡ ਇਲੈਕਟ੍ਰੋਪਲੇਟਿੰਗ ਹੈ, ਤਿੰਨ ਸੌ ਦੀ ਐਪਲੀਕੇਸ਼ਨ ਅਵੇਟਡ ਹੈ, ਸੱਤ ਅੱਠ ਸੌ ਲੀਗਲ ਇਲੀਗਲ ਹੈ। ਇਲੀਗਲ ਤੇ ਬੰਦ ਕਰੋ ਨਾ ਜਿਹੜੀ ਦੋ ਕਮਰੇ 'ਚ ਹੈ, ਜਿਹੜੀ ਰਜਿਸਟਰਡ ਹੈ, ਜਿਹੜਾ ਪਾਣੀ ਜਿਹੜੀ ਵੇਟਿੰਗ ਹੈ ਉਹਦਾ ਬੰਦ ਕਰੋ। ਸਤਾਰਾਂ ਸੌ ਵਾਲੇ ਨੂੰ ਅੱਧਾ ਪਾਣੀ ਤੁਹਾਡੇ ਕੋਲ ਆ ਰਿਹਾ, ਕਿਉਂ ਹੋਣਾ? ਡਾਈਂਗ ਵਾਲੇ ਕਹਿਣਗੇ ਅਸੀਂ ਬੰਦ ਕਰਤਾ, ਅਸੀਂ ਮੋਰਚਾ ਚਲਾ ਕੇ ਉਹਨਾਂ ਦਾ ਠੀਕ ਕਰਤਾ, ਫਿਰ ਹੈਵੀ ਮੈਟਲ ਆਈ ਜਾਣਗੇ, sewage treatment plant sewage treatment plant fail ਹੋ ਜਾਣਗੇ, ਕਿਉਂਕਿ ਜਿਹੜੇ ਉਹਨਾਂ ਦੇ ਬੈਕਟੀਰੀਆ ਮਰ ਜਾਣਗੇ ਕਿਉਂਕਿ ਕੈਮੀਕਲ ਆ ਰਿਹਾ ਉਹਨਾਂ ਦੇ ਸਲੱਜ ਦੇ ਵਿੱਚ, ਫੇਰ ਤੁਹਾਨੂੰ ਨਿਕਲ ਤੇ ਕੈਡਮੀਅਮ ਮਿਲੇਗਾ, ਫੇਰ ਕੀ ਕਰੋਗੇ?
ਆਪਣਾ ਨਾ ਆਪਾਂ ਬਾਹਲਾ ਇਹਦੀ ਡਿਟੇਲ ਤੁਹਾਨੂੰ ਇੱਕੋ ਗੱਲ, ਇੱਕ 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 ਮੈਂ ਇੱਕ ਗੱਲ ਕਰਾਂ, ਇੱਕ ਗੱਲ ਮੇਰੀ ਪਲੀਜ਼ ਸੁਣ ਲਓ ਤੁਸੀਂ।
ਕੁਐਸਚਨ ਕੁਐਸਚਨ ਮੁੱਕਦੀ ਗੱਲ। ਸਾਡੇ।
ਕਲੀਅਰ ਗੱਲ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਜਿਹਦੇ ਸਾਰੇ ਆਰਡਰਸ ਹੋ ਚੁੱਕੇ ਨੇ ਨੈਸ਼ਨਲ ਗ੍ਰਿਡ, ਉਹਦੀਆਂ ਇੰਟਰਪ੍ਰੀਟੇਸ਼ਨਾਂ ਵੀ ਕਲੀਅਰ ਕਰਾਤੀਆਂ। ਇਹ ਗਵਰਨਮੈਂਟ ਮੂੰਹ ਮੋੜ ਗਈ। ਓਏ, ਜੇ ਸਿੱਧੇ ਆਰਡਰ ਨੂੰ ਨਹੀਂ ਮੰਨ ਰਹੀ ਤੇ ਬਾਕੀ ਗੱਲਾਂ ਮੰਨਣਗੇ? ਸਾਡਾ ਕਹਿਣਾ ਹੀ ਆ ਹੈ ਕਿ ਜਿਹੜੇ ਬੰਦੇ ਬੇਈਮਾਨ ਹੋ ਚੁੱਕੇ ਨੇ, ਜਿਹੜੇ ਨਹੀਂ ਮੰਨ ਰਹੇਗੇ, ਇਹ ਲੋਕਾਂ ਦੇ ਰਿਪਰੈਜ਼ੈਂਟੇਟਿਵ ਹੀ ਨਹੀਂ ਰਹਿਣੇ ਚਾਹੀਦੇ। ਲੋਕਾਂ ਦਾ ਰਿਪਰੈਜ਼ੈਂਟੇਟਿਵ ਉਹ ਹੋਊਗਾ ਜਿਹੜਾ ਬੰਦਾ ਲੋਕਾਂ ਦੀ ਗੱਲ ਕਰੂਗਾ, ਔਰ ਲੋਕਾਂ ਦੀ ਗੱਲ ਇਹ ਹੈ, ਕਾਲੇ ਪਾਣੀ ਬੰਦ ਹੋਣੇ ਚਾਹੀਦੇ।
ਠੀਕ ਹੈ। ਕੋਈ ਹੋਰ ਸਵਾਲ ਜੀ?
ਕਲੀਅਰ ਕੱਟ।
ਸਵਾਲ ਸਵਾਲ ਕੋਈ ਹੈਗਾ? ਸਵਾਲ ਠੀਕ ਹੈ। ਤੁਹਾਨੂੰ ਇੱਕ ਚੀਜ਼ ਦੱਸ ਦਈਏ ਕਿ ਜਿਹੜੀ ਗੱਲ ਇਲੈਕਟ੍ਰੋਪਲੇਟਿੰਗ ਤੇ ਡੈਰੀਆਂ ਬਾਰੇ ਵਾਸਤੇ ਆ ਰਹੀ ਹੈ, ਜਲਦੀ ਤੁਹਾਨੂੰ ਕਾਲੇ ਪਾਣੀ ਦੇ ਮੋਰਚੇ ਤੋਂ ਇਹਦੇ ਬਾਰੇ ਅਗਲੀ ਕਾਰਵਾਈ ਵੀ ਤੁਹਾਨੂੰ ਜਲਦੀ ਨਜ਼ਰ ਆਏਗੀ।
ਇੱਕ ਗੱਲ ਲਾਸਟ, ਇੱਕ ਮੈਨੂੰ ਬੈਂਸ ਸਾਹਿਬ ਨੇ, ਕਦੇ ਕਿਸੇ ਨੇ ਜਾਣਿਆ ਕਿ ਕੈਂਸਰ ਜੋ ਵੱਧ ਰਿਹਾ ਹੈ, ਜੋ ਕਾਲਾ ਪੀਲੀਆ ਵੱਧ ਰਿਹਾ ਹੈ, ਇਹ ਕਿਹਨੇ ਕਰਤੇ ਹੈ? ਇਹ ਗਵਰਨਮੈਂਟ ਜਰਾ ਦੇਊਗੀ ਉਹਦੇ ਅੰਕੜੇ, ਕਿਸ ਲੈਵਲ ਤੇ ਕੈਂਸਰ ਦੇ? ਜੇ ਮੈਂ ਤੁਹਾਨੂੰ ਦੱਸਾਂ, ਬਿਆਲੀ ਹਜ਼ਾਰ ਨਾ, ਕਿਉਂ ਮੈਂ ਬਿਆਲੀ ਹਜ਼ਾਰ ਪਿਛਲੇ ਸਾਲ ਸੀ ਇਕਤਾਲੀ, ਅਕਤੂਬਰ ਤੱਕ ਬਿਆਲੀ ਹੋ ਗਈ। ਇਹ ਜੋ ਰੇਸ਼ੋ ਵੱਧ ਰਹੀ ਹੈ, ਇਹ ਕਿਵੇਂ ਵੱਧ ਗਈ ਵੀ? ਕਿਹਦੇ ਕਰਕੇ ਵੱਧ ਗਈ? ਕਿਤੇ ਬੋਲਣਗੇ ਇਹ? ਜਾਂ ਸਿਰਫ ਕੇਜਰੀਵਾਲ ਜੀ ਨੇ ਬੁਲਾ ਲਿਆ, ਮੀਟਿੰਗ ਦਿੱਲੀ 'ਚ ਹੋਊਗੀ, ਦਿੱਲੀ ਦੇ ਟਾਰਗੇਟ ਪੂਰੇ ਹੋਣਗੇ ਕਿਉਂਕਿ ਇਲੈਕਸ਼ਨ ਲੜਨਾ ਹੈ, ਕਿਤੇ ਜੋਕ ਸੁਣਾ ਦੇਣਗੇ ਉਹ, ਕਿਤੇ ਪੰਜਾਬ ਦੇ ਮੁੱਦੇ। ਆਹ ਲਿਫਟਿੰਗ ਦਾ ਕੀ ਹੋਇਆ? ਕਿਉਂ ਝੋਨਾ ਰੁੜਿਆ? ਕਿਉਂ ਡੱਲੇਵਾਲ ਹੁਰੀਂ ਬੈਠੇ ਨੇ? ਕਦੇ ਕੋਈ ਸਟੇਟ ਦੇ ਮੁੱਦਿਆਂ ਤੇ ਗੱਲ ਹੋਈ ਹੈ? ਅਸੀਂ ਇਹ ਇੱਕ ਅਹਿਮ ਮੁੱਦਾ ਇੱਥੋਂ ਸ਼ੁਰੂ ਕਰ ਰਹੇ ਹਾਂ, ਔਰ ਪੰਜਾਬ ਦੀ ਪੋਲਿਟਿਕਸ, ਰਾਜਨੀਤੀ ਜੋ ਵੀ ਬਣੇ, ਸਾਨੂੰ ਮਸਲਾ ਨਹੀਂ, ਜੋ ਵੀ ਬਣੇ, ਲੇਕਿਨ ਉਹ ਮੁੱਦਿਆਂ ਤੇ ਬਣੂਗੀ ਔਰ ਕਾਲਾ ਪਾਣੀ ਸਭ ਤੋਂ ਅਹਿਮ ਮੁੱਦਾ ਹੋਊਗਾ।
ਇੱਕ ਅਖੀਰ ਤੇ ਬੇਨਤੀ ਕਰਨਾ ਚਾਹੁੰਦਾ, ਤੁਸੀਂ ਪੱਤਰਕਾਰ ਭਰਾ ਬੈਠੇ ਹੋ, ਤੁਸੀਂ ਵੀ ਪੰਜਾਬੀ, ਅਸੀਂ ਵੀ ਪੰਜਾਬੀ, ਇੱਥੋਂ ਦਾ ਕਾਰਖਾਨੇਦਾਰ ਵੀ ਪੰਜਾਬੀ, ਇੱਥੋਂ ਦਾ ਸਾਰੇ ਪੰਜਾਬੀ ਆਪਾਂ। ਸਾਰੇ ਪੰਜਾਬੀ ਇਕੱਠੇ ਹੋ ਕੇ ਅਸੀਂ ਆਪਦੀ ਧਰਤੀ, ਆਪਦੇ ਪਾਣੀ, ਆਪਦੀ ਬੋਲੀ, ਆਪਦੀਆਂ ਹਵਾਵਾਂ ਪ੍ਰਤੀ ਇਮਾਨਦਾਰ ਹੋ ਜਾਈਏ, ਮਸਲਾ ਹੀ ਨਿਬੜ ਗਿਆ। ਐਨੇ ਕਰਨਾ, ਉਹਨੇ ਕਰਨਾ, ਆਹ ਗੱਲ ਨਹੀਂ ਬਣਨੀ। ਤੁਸੀਂ ਸਾਰੇ ਬੈਠੇ ਹੋ ਨਾ, ਜਦ ਤੁਸੀਂ ਇਹ ਮੁੱਦਾ ਉਠਾ ਦਿਓ, ਕਿਉਂਕਿ ਮੀਡੀਆ ਹਿਲਾ ਦਿੰਦਾ। ਸੁਣ ਤਾਂ ਹੋਣੀ ਪਤਾ ਨਹੀਂ ਤਾਂ ਤੋਂ ਕਿਸੇ ਨੂੰ ਫੋਨ ਆ ਜਾਣੇ ਆ ਵੀ ਬਾਈ ਆਹ ਨਾ ਦੇਖ ਚਲਾ ਦਿਓ, ਆਹ ਨਾ ਕਰ ਦਿਓ, ਐ ਨਾ ਕਰ ਦਿਓ।
ਇਹਨਾਂ ਦਾ ਤਾਂ ਪ੍ਰੈਸ ਕਲੱਬ ਹੀ ਹੈ ਨਹੀਂ ਲੁਧਿਆਣੇ 'ਚ। ਇੱਕ ਮਿੰਟ, ਇਹਨਾਂ ਦਾ ਮੁੱਦਾ, ਇਹਨਾਂ ਨੂੰ ਪ੍ਰੈਸ ਕਲੱਬ ਲਈ ਅਸੀਂ ਲਿਖਿਆ ਚੀਫ ਮਿਨਿਸਟਰ ਨੂੰ, ਉਹ ਮੁੱਦਾ ਚੱਕੋ।
ਹਾਂ, ਦੇਖੋ ਇਹ ਸੋਨੂੰ ਉੱਪਰੋਂ ਹੁਣ ਤਾਰਾਂ ਖੜਕ ਜਾਣਗੀਆਂ ਚੰਡੀਗੜ੍ਹੋਂ। ਇਹ ਸੱਚ ਹੈ, ਸਾਨੂੰ ਹੀ ਪਤਾ ਤੁਹਾਡੀ ਮਜਬੂਰੀ ਹੈ, ਕਿਵੇਂ ਦੱਬਿਆ ਹੋਇਆ ਤੁਹਾਡਾ ਕੱਲ, ਸਾਨੂੰ ਪਤਾ ਇਸ ਗੱਲ ਦਾ। ਪਰ ਮੈਂ ਕਹਿੰਦਾ ਤੁਸੀਂ ਵੀ ਖੰਡਾ ਖੜਕਾ ਦੋ ਨਾ ਇਕੱਲੇ ਉੱਠ ਕੇ ਵੀ ਆ ਜਾਓ ਆਹ ਮੁੱਦੇ ਤੇ ਅਸੀਂ, ਤੁਸੀਂ ਰੋਜ਼ ਖਬਰ ਕਰੋ, ਰੋਜ਼ ਬਲੀਪੁਰ ਦਿਖਾਓ ਲੋਕਾਂ ਨੂੰ ਜਾ ਕੇ, ਦਿਖਾਓ, ਤਾਂ ਇਹਦਾ ਇਹਦਾ ਬਾਣੀ ਪੈ ਜਾਣਗੇ।
ਵਲੀਪੁਰ ਦਿਖਾਓ, ਜਮਾਲਪੁਰ ਦਿਖਾ ਦਿਓ ਜਾ ਕੇ, ਦੇਖ ਲਓ।
ਤੇ ਸਾਰਿਆਂ ਨੂੰ ਬਾਈ ਆਪਣੀ ਇਮਾਨਦਾਰੀ ਨਿਭਾਉਣੀ ਪੈਣੀ, ਜ਼ਿੰਮੇਵਾਰੀ ਆਪਣਾ ਸਮਝ ਕੇ ਫਰਜ਼ ਨਿਭਾਉਣੇ ਪੈਣੇ। ਧੰਨਵਾਦ।
ਤੁਸੀਂ ਉਲਟਾ ਪ੍ਰੈਸ ਕਾਨਫਰੰਸ ਕਰੋ, ਸਾਨੂੰ ਬੁਲਾਓ ਆਪਣੇ ਪ੍ਰੈਸ ਕਲੱਬ ਲਈ।